ਜਿਵੇਂ ਕਿ ਆਪਾਂ ਹਰ ਵਾਰੀ ਕੋਈ ਨਾ ਕੋਈ ਗੱਲ ਨਵੀਂ ਸਾਂਝੀ ਕਰਦੇ ਹਾਂ Surjit Bajakhana social media 'ਤੇ, ਤੇ ਅੱਜ ਆਪਾਂ ਸ਼ਿਮਲਾ ਮਿਰਚ ਦੀ ਗੱਲ ਕਰ ਰਹੇ ਹਾਂ ਤੇ ਜਿਹੜੀ ਮੈਂ ਬਣਾ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਹੈ ਇਹ, ਪਰ ਇਹਦਾ ਸਾਈਜ਼ ਇਦਾਂ ਦਾ, ਸਵਾਦ ਇਹ ਬਿਲਕੁਲ ਪੰਜਾਬ ਵਾਲਾ। ਤੇ ਜੇ ਕਿਸੇ ਭੈਣ ਭਾਈ ਨੇ ਬੂਝਿਆਂ ਦੀ ਲੋੜ ਹੋਵੇ, ਪੌਦਿਆਂ ਦੀ ਲੋੜ ਹੋਵੇ, ਤਾਂ ਉਹ ਵੀ ਲਿਜਾ ਸਕਦਾ ਇਸ ਤਰ੍ਹਾਂ ਦਾ। ਤੇ ਇਹ ਲੱਗਦੀਆਂ ਇੰਨੀਆਂ ਕੁ ਆ ਕਿ ਇੱਕ ਦੋ ਬੂਝੇ ਹੀ ਇੱਕ ਪਰਿਵਾਰ ਵਾਸਤੇ ਬਹੁਤ ਆ। ਇਹ ਬਹੁਤਾ ਕੋਈ ਥਾਂ ਰੋਕਣ ਦੀ ਲੋੜ ਵੀ ਨਹੀਂ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣੀ ਫੁਲਵਾੜੀ ਦੇ ਵਿੱਚ, ਬਗੀਚੀ ਦੇ ਵਿੱਚ ਕਹਿ ਲਓ ਕਿ ਥੋੜ੍ਹੀਆਂ ਬਹੁਤੀਆਂ ਸਬਜ਼ੀਆਂ ਲਾਈਆਂ ਹੁੰਦੀਆਂ। ਇਹ ਸ਼ਿਮਲਾ ਮਿਰਚ ਸੀ ਤੇ ਅੱਜ ਤੁਹਾਨੂੰ ਇਹਦੀ ਮੈਂ ਸਬਜ਼ੀ ਬਣਾ ਕੇ ਦਿਖਾਉਂਦਾ, ਆਓ। ਬਣਾਉਣ ਦਾ ਢੰਗ ਤਰੀਕਾ ਲਗਭਗ ਉਹੀ ਸਾਰਾ ਸੇਮ। ਪਹਿਲਾਂ ਆਪਾਂ ਜਿੱਦਾਂ ਕੋਕੋਨਟ ਆਇਲ ਪਾਇਆ ਸੀ, ਕਿਤੇ ਕਿਤੇ ਘਿਓ ਪਾ ਲੈਂਦੇ ਹਾਂ, ਕਿਤੇ ਤੇਲ ਪਾ ਲੈਂਦੇ ਹਾਂ, ਵੱਖਰਾ ਵੱਖਰਾ ਹਿਸਾਬ ਕਿਤਾਬ ਆ। ਤੇ ਤੇਲ ਪਾ ਕੇ ਫਿਰ ਜੀਰਾ ਭੁੰਨਿਆ, ਫਿਰ ਗੰਢੇ, ਉਹੀ ਲਸਣ, ਆਦਾ, ਜੋ ਵੀ ਆਪਾਂ ਲੋੜੀਆਂ ਚੀਜ਼ਾਂ ਪਾਉਂਦੇ ਹਾਂ, ਤਾਂ ਤੁਹਾਨੂੰ ਦਿਖਾ ਦਿੰਦਾ। ਇਹ ਹਰ ਤਰ੍ਹਾਂ ਦੀ ਆ, ਹਰੀ ਵੀ ਆ, ਰੈੱਡ ਵਾਲੀ ਹੋ ਗਈ, ਆਲੂ ਹੋ ਗਏ। ਆਲੂ ਸ਼ਿਮਲਾ ਮਿਰਚ ਆਪਾਂ ਜਿਹੜੀ ਅੱਜ ਬਣਾ ਰਹੇ ਹਾਂ ਤੇ ਕਾਫੀ ਵਧੀਆ ਤੇ ਸਿਹਤ ਵਾਸਤੇ ਵੀ ਚੰਗੀ ਆ। ਤੇ ਜਿੰਨੇ ਵੀ ਤੁਸੀਂ Surjit Bajakhana Australia YouTube channel ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਜਿੰਨੇ ਜੁੜਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਜੇ ਕੋਈ ਕਮੀਆਂ ਪੇਸ਼ੀਆਂ ਹੁੰਦੀਆਂ ਤਾਂ ਦੱਸ ਦਿਆ ਕਰੋ। ਤੇ ਜੇ ਆ ਮਿਰਚਾਂ ਵਾਲੇ ਬੂਝੇ ਦੀ ਕੋਈ ਲੋੜ ਹੋਈ ਤਾਂ ਆਪਣੇ ਕੋਲ ਵਾਧੂ ਖੜ੍ਹੇ ਆ ਘਰੋਂ, ਤਾਂ ਤੁਸੀਂ ਲਿਜਾ ਸਕਦੇ ਹੋ। ਧੰਨਵਾਦ ਤੁਹਾਡਾ ਸਾਰਿਆਂ ਦਾ।